ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ ਕਿਵੇਂ ਹੋਗੇ? ਅਸੀਂ ਖਨੌਰੀ ਤੁਹਾਨੂੰ ਦਿਖਾਉਣੇ ਅੱਜ, ਜਿੱਥੇ ਮਰੇ ਹੋਏ ਬੰਦੇ ਕੱਢਦੇ ਨੇਗੇ, ਉਹ ਦਿਖਾਉਣੇ ਆ ਤੁਹਾਨੂੰ। ਜਦੋਂ ਵੀ ਕੋਈ ਆ ਕੇ ਨਾ ਕੋਈ ਬੰਦਾ ਨਹਿਰ 'ਚ ਛਾਲ ਮਾਰ ਜਾਂਦਾ, ਤੁਹਾਨੂੰ ਦਿਖਾਉਣੇ ਆਗੇ ਵੀ ਕਿਹੜੀ ਜਗ੍ਹਾ ਨਿਕਲਦੇ ਨੇ ਬੰਦੇ। ਤੇ ਆ ਜਾਓ ਫਿਰ, ਡਰਿਓ ਨਾ, ਨਾ ਮੈਨੂੰ ਡਰਾਇਓ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਦੱਸ ਦਿਆਂਗੇ ਕਿੱਥੇ ਕੀ ਗੱਲਬਾਤ ਹੈਗੀ। ਆਹਾ ਇਹ ਉਹ ਜੁਗਾੜ ਜਿਹਾ ਜਿੱਥੇ ਬੰਦੇ ਕੱਢਦੇ ਨੇਗੇ। ਇੱਧਰ ਬਾਬਾ ਜੀ ਖੜੇ ਦੇਖ ਰਹੇ ਨੇਗੇ ਵੀ ਕੀ ਬਣ ਰਿਹਾ ਹੈਗਾ। ਬਾਬਾ ਜੀ, ਆਇਆ ਤਾਂ ਨਹੀਂ ਕੋਈ ਬੰਦਾ ਹਜੇ? ਹਜੇ ਨਹੀਂ ਆਇਆ ਨਾ। ਲੈ ਗਿਆ। ਸਾਰੀ ਨਹਿਰ ਉੱਪਰ ਦੀ ਚੱਲ ਰਹੀ ਆ ਭਰੀ। ਇੱਥੇ ਨਿਕਲਦੀਆਂ ਨੇ ਲਾਸ਼ਾਂ। ਪਾਣੀ ਦੀ ਸਪੀਡ ਚੈੱਕ ਕਰੋ। ਮੇਰੇ ਹਿਸਾਬ ਨਾਲ ਵੀ ਜੇ ਕੋਈ ਬੰਦਾ ਇੱਥੇ ਛਾਲ ਮਾਰ ਜੇ, ਉਹ ਤਾਂ ਨਹੀਂ ਲੱਭਦਾ, ਜਿੰਨੀ ਕੁ ਸਪੀਡ ਤੇ ਪਾਣੀ ਹੈਗਾ। ਆਹ ਗੇਟ ਬੰਦ ਕਰ ਲੈਂਦੇ ਨੇ ਜਦੋਂ ਬੰਦਾ ਕੱਢਣਾ ਹੁੰਦਾ, ਇੱਥੇ ਛਾਲ ਮਾਰ ਜਾਂਦਾ ਇੱਕ ਮੁੰਡਾ ਇਹਨਾਂ ਦਾ, ਵਿੱਚੋਂ ਫੜ ਕੇ ਕੱਢ ਲੈਂਦੇ ਨੇਗੇ। ਧੰਨ ਨੇ ਇਹ ਜਿਹੜੇ ਬਾਬਾ ਇੱਥੇ ਹੀ ਪਾਣੀ ਘਮਾਈ ਜਾਂਦਾ ਹੋਊ ਹਨਾ
ਪੂਰੀਆਂ ਕੰਮ ਘੇਰੀਆਂ ਭਰ ਜਾਂਦੇ ਹੋਰ ਜਿਸ ਨਾਲ ਵੀ ਪੰਜਾਂ ਮੈਂ ਸਿੱਧਾ ਤੁਰਿਆ ਜਾਂਦਾ
ਪਾਣੀ ਦੀਆਂ। ਨਾ ਨਾ, ਜੇ ਇੱਥੇ ਮੰਨ ਲਾ ਬੰਦਾ ਡਿੱਗ ਪਿਆ ਕੀ ਬਣੂਗਾ ਉਹਦਾ?
ਹਾਂ ਹਾਂ
ਉਹਦਾ ਛੱਲ ਦੂ ਪਾਣੀ ਪਿਆ ਜਾਣਾ।
ਬੰਦੇ ਕੁਛ ਨਹੀਂ ਰਹਿੰਦਾ, ਇਹ ਤਾਂ ਜਿਵੇਂ ਭੈਣ ਧੋਬੀ ਕੱਪੜੇ ਨੂੰ ਧੋ ਦਿੰਦਾ, ਐ ਧੋ ਦਿੰਦਾ।
ਜੇ ਇੱਥੇ ਕੋਈ ਬੰਦਾ ਡਿੱਗ ਪਿਆ ਤਾਂ ਸਮਝ ਲਓ ਛੱਲਿਆ ਜਾਊਗਾ। ਤੇ ਇੱਥੋਂ ਦੋ ਤਿੰਨ ਨਹਿਰਾਂ ਨਿਕਲਦੀਆਂ ਨੇਗੀਆਂ।
ਜਿਵੇਂ ਜਿਵੇਂ ਮਸ਼ੀਨ ਚੱਲਦੀ ਉਹਨੂੰ ਸੁੱਟ ਦੇ ਨਾ ਘੁੰਮ ਘੁੰਮ ਕੇ ਐਂ ਐਨ ਕੱਢ ਦਿੰਦੇ ਨੇ ਚੱਟਾ।
ਉਵੇਂ ਉਵੇਂ ਹਨਾ, ਮਸ਼ੀਨ ਚਾਲੂ ਜਿਵੇਂ ਚੱਲਦਾ। ਤੇ ਚਲੋ ਬਾਕੀ ਹੱਸਣ ਖੇਡਣੇ ਦਿਨ ਨੇਗੇ, ਰੱਬ ਕਾਹਨੂੰ ਇਹੋ ਜਿਹਾ ਕੁਛ ਕਰੇ, ਕਾਹਨੂੰ ਉਹ ਪਰਮਾਤਮਾ ਕਰੇ। ਇੱਥੋਂ ਦੋ ਨਹਿਰਾਂ ਨਿਕਲਦੀਆਂ ਨੇਗੀਆਂ ਤੁਹਾਨੂੰ ਨਹਿਰ ਦੇ ਵਿੱਚੋਂ। ਇਹ ਨਹਿਰ ਤਾਂ ਸਿੱਧੀ ਲੰਘ ਜਾਂਦੀ ਹੈ ਰਾਜਸਥਾਨ ਨੂੰ, ਰਾਜਸਥਾਨ ਹਰਿਆਣੇ ਨੂੰ ਲੰਘ ਜਾਂਦੀ ਹੈ ਇਹ ਨਹਿਰ ਸਿੱਧੀ ਇੱਥੋਂ। ਤੇ ਇੱਥੋਂ ਤੇ ਆਹ ਨਿਕਲ ਜਾਂਦੀ ਹੈਗੀ ਪਿੱਪਲ ਥੇ ਵੱਲ ਨੂੰ। ਤੇ ਆ ਜਾਓ ਤੁਹਾਨੂੰ ਦਿਖਾਉਣੇ ਆਗੇ। ਇਹ ਸਿੱਧੀ ਹਰਿਆਣਾ ਰਾਜਸਥਾਨ ਨੂੰ ਲੰਘ ਜਾਂਦੀ ਹੈਗੀ। ਤੇ ਆਹ ਲੰਘ ਜਾਂਦੀ ਜਿਹੜੀ ਨਾ ਇੱਥੋਂ ਆਉਂਦੀ ਆ, ਆਹ ਸਿੱਧੀ ਲੰਘ ਜਾਂਦੀ ਹੈਗੀ ਪਰਾਂ ਨੂੰ ਹਰਿਆਣੇ 'ਚ। ਆਹ ਦੇਖ ਇੱਧਰ ਕੋਈ ਫਸਿਆ ਮਰਿਆ ਮੁਰਿਆ ਪਿਆ ਕੋਈ ਲੱਗਦਾ ਜਗਾੜਮੈਂਟ, ਉਹ ਫਸਿਆ ਪਿਆ ਕੋਈ। ਆਹ ਦੇਖੋ,
ਤੇ ਰੋਜ਼ ਲੱਗਦਾ ਹੁੰਦਾ ਹਨਾ।
ਹਾਂ ਇਹ ਰੋਜ਼ ਮਰਿਆ ਹੋਇਆ, ਰੋਜ਼ ਫਸ ਗਿਆ ਕੋਈ। ਆਹ ਨੰਬਰ ਹੈਗਾ ਗੋਤਾਖੋਰ ਟੀਮ ਦਾ, ਜੇ ਬਾਈ ਚਾਂਸ ਕਰਨਾ ਹੋਵੇ ਤਾਂ ਆਹ ਨੰਬਰ ਹੈਗਾ। ਤੇ ਆ ਜਾਓ ਹੁਣ ਆਪਾਂ ਚੱਲਦੇ ਆਂਗੇ। ਆ ਖੜੇ ਆ ਭਾਈ ਆਪਣੀ ਮੋਟਰਸਾਈਕਲ। ਤੇ ਦੇਖੋ ਇਧਰੋਂ ਪਾਣੀ ਬਿਲਕੁਲ ਸ਼ਾਂਤ ਆ, ਤੁਹਾਨੂੰ ਦਿਖਾਇਆ ਦੀ ਪਰਲੇ ਪਾਸੋਂ ਕਿਵੇਂ ਦੇਖੋ ਗੋਲੀ ਬਣਿਆ ਹੋਇਆ ਪਾਣੀ।
ਆ ਕਿਸੇ ਬੋਤਲ ਚਾੜੀ ਜਾਂਦੇ ਆ। ਇਹਦੇ ਥੱਲੋਂ ਦੀ ਘੱਗਰ ਹੈਗਾ, ਉੱਪਰ ਦੀ ਨਹਿਰ ਆ। ਕਈ ਲੋਕ ਕਹਿੰਦੇ ਨਾ ਵੀ ਥੱਲੋਂ ਦੀ ਹੋ ਨਹੀਂ ਸਕਦਾ, ਕਈ ਲੋਕ ਕਹਿੰਦੇ ਨੇ ਵੀ ਨਹਿਰ ਉੱਪਰ ਦੀ ਜਾਂਦੀ ਨਹੀਂ ਹੁੰਦੀ। ਆਹ ਦੇਖ ਸਕਦੇ ਹੋ ਤੁਸੀਂ, ਆਹ ਖਨੌਰੀ ਹੈ ਇਹ। ਇਹ ਥੱਲੋਂ ਦੀ ਉੱਪਰ ਦੀ ਘੱਗਰ ਆ, ਨਹਿਰ ਆ, ਥੱਲੋਂ ਦੀ ਘੱਗਰ ਹੈਗਾ। ਆ ਵੀ ਕਦੇ ਕਦੇ ਰੋਕ ਲੈਂਦੇ ਨੇਗੇ, ਪਰ ਇਹ ਹੁਣ ਨਹੀਂ ਰੋਕਦੇ ਹੈਗੇ, ਪਹਿਲਾਂ ਰੋਕ ਲੈਂਦੇ ਸੀਗੇ। ਤੇ ਦੇਖੋ ਬੰਦਾ ਬੈਠਾ ਨਹਿਰ ਤੇ, ਹੋ ਸਕਦਾ ਇਹ ਵਿੱਚ ਨਾ ਡਿੱਗਦਾ ਹੋਵੇ ਕਿਤੇ। ਨਾ ਕਾਹਨੂੰ ਡਿੱਗੇ ਯਾਰ ਵਿਚਾਰਾ। ਹੁਣ ਆਪਾਂ ਜਿਹੜਾ ਆਪਾਂ ਸਾਹਮਣੇ ਪੁਲ ਹੈ, ਇਹ ਤੋਂ ਕ੍ਰੋਸਿੰਗ ਕਰਾਂਗੇ ਆਪਾਂ। ਆਪਾਂ ਆਹ ਪੁਲ ਉੱਪਰ ਦੀ ਲੰਘਾਂਗੇ। ਦੇਖੋ ਆਹ ਜੋ ਸਮਾਣੇ ਤੋਂ ਆ ਰਹੀ ਹੈਗੀ ਇਹ ਬੈਰਨ। ਜਿੰਨਾ ਤੁਸੀਂ ਇਲਾਕਾ ਦੇਖ ਰਹੇ ਹੋ, ਇਹ ਸਾਰਾ ਇਲਾਕਾ ਪਾਣੀ ਦੀ ਮਾਰ ਚ ਆ। ਇਹ ਸਾਰਾ ਪਾਣੀ ਹੁੰਦਾ, ਪਾਣੀ ਦੀ ਮਾਰ ਆ ਸਾਰੀ ਇਹ। ਅਸੀਂ ਇੱਕ ਵਾਰੀ ਫਸ ਗਏ ਤੇ ਸਾਨੂੰ ਪਤਾ ਸਾਨੂੰ ਪਤਾ ਕੀ ਭਾ ਬੀਤੀ ਸੀਗੀ ਜਦੋਂ ਅਸੀਂ ਫਸੇ ਤੇ ਉਰੇ। ਸਾਰਾ ਇਹ ਪਾਣੀ ਸੀਗਾ, ਇਹ ਡੁੱਬ ਜਾਂਦੇ ਨੇ ਪਿੰਡ ਇਹ। ਇਹ ਜੋਗੇ ਵਾਲਾ ਆ ਗਿਆ ਪਿੰਡ, ਜਗਦੀਪ ਨਾਗਰਾ, ਜਗਦੀਪ ਨਾਗਰੇ ਦਾ ਪਿੰਡ ਆ ਗਿਆ ਇਹ ਜੋਗੇ ਵਾਲਾ। ਆ ਜਿਹੜਾ ਸਾਹਮਣੇ ਇੱਕ ਪੁਲ ਤੁਸੀਂ ਦੇਖ ਰਹੇ ਹੋ ਨਾ, ਇਹ ਜੋਗੇ ਵਾਲਾ ਦਾ ਪੁਲ ਹੈਗਾ। ਇਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋਗੇ, ਇਹ ਪੁਲ ਦੇ ਲਵੇ ਬੰਨ ਲੱਗਿਆ ਹੋਇਆ ਸੀਗਾ। ਲੰਘ ਜਾ ਭਾਈ ਬੱਸ ਵਾਲਿਆ, ਲੰਘ ਜਾ, ਲੰਘ ਜਾ ਮੇਰਾ ਵੀਰ। ਇਹ ਪੁਲ ਦੇ ਥੱਲੇ ਬੰਨ ਲੱਗਿਆ ਹੋਇਆ ਸੀ, ਜਿਹੜਾ ਬੰਨ ਆਪਾਂ ਦੇਖ ਰਹੇ ਹਾਂ ਨਾ ਪੁਲ ਜਾ, ਵੀ ਜੋਗੇਵਾਲ ਦੇ ਵਿੱਚ ਪਾਣੀ ਨਾ ਵੜੇ, ਇਹ ਪੁਲ ਦੇ ਨੀਚੇ ਬੰਨ ਲਾਤਾ ਸੀਗਾ ਉਹਨਾਂ ਨੇ। ਤੇ ਚਲੋ ਬਾਕੀ ਜਿਵੇਂ ਮਾਲਕ ਦੀ ਮਰਜ਼ੀ। ਹੁਣ ਆਪਾਂ ਚੜਾਂਗੇ ਜੀ ਹਾਈਵੇ। ਇਹ ਵੱਡਾ ਹਾਈਵੇ ਆ ਗਿਆ। ਇਹ ਆ ਗਿਆ ਜੀ ਸਾਡਾ ਟੈਲਾ ਟੋਲ ਪਲਾਜ਼ਾ ਪਹਿਲਾ, ਟੋਲ ਟੈਕਸ, ਟੈਕਸ ਟੋਲ। गाड़ी आता है, गाड़ी जाता है, पर हम ਸਾਈਡ 'ਤੇ ਜਾਏਗਾ। ਤੇ ਹੁਣ ਅਸੀਂ ਲੰਘ ਗਏ ਜੀ ਸਾਡੇ ਵਾਲੀ ਸਾਈਡ ਦੇ ਉੱਪਰੋਂ।
ਆਪਾਂ ਹੁਣ ਪਾਤੜਾਂ ਆ ਗਏ। ਇਹ ਹੈ ਜੀ ਪਾਤੜਾਂ ਸ਼ਹਿਰ। ਕਾਫੀ ਵਧੀਆ ਹੋ ਗਿਆ ਹੁਣ ਤਾਂ, ਜਦੋਂ ਦਾ ਬਾਈਪਾਸ ਜਿਹਾ ਕੱਢਿਆ ਹੈਗਾ। ਪਹਿਲਾਂ ਤਾਂ ਬੇਕਾਰ ਜਿਹੀ ਸੜਕ ਹੁੰਦੀ ਸੀਗੀ, ਹੁਣ ਤਾਂ ਵਧੀਆ ਹੋ ਗਿਆ ਇਹ। ਵੈਸੇ ਇਹਦੇ ਕੱਟ ਬਹੁਤ ਘੱਟ ਛੱਡੇ ਹੋਏ ਨੇਗੇ। ਜੇ ਉਰਾਂ ਪਰਾਂ ਕਿਧਰੇ ਬੱਸ ਦੀ ਜਾਣਾ ਹੋਵੇ ਤਾਂ ਕੱਟ ਬਹੁਤ ਘੱਟ ਨੇਗੇ ਉਰੇ। ਤੇ ਸ਼ਹਿਰ ਤਾਂ ਚਲੋ ਠੀਕ ਆ, ਛੋਟਾ ਜਿਹਾ ਵਧੀਆ ਕਸਬਾ ਜਿਹਾ, ਪਰ ਲੋਕ ਧੱਕਾ ਵੀ ਬੜਾ ਕਰਦੇ ਨੇਗੇ। ਜੇ ਸੋਚੀਏ ਨਾ ਆਪਾਂ ਲੰਘਣ ਲੁੰਘਣ ਲੱਗੇ, ਤੁਹਾਨੂੰ ਦਿਖਾਵਾਂਗੇ, ਬਹੁਤ ਜ਼ਿਆਦਾ ਲੋਕ ਜਿਹੜੇ ਧੱਕਾ ਕਰ ਰਹੇ ਨੇਗੇ। ਜਿਵੇਂ ਹੁਣ ਆਹ ਕੱਟ ਖੜੇ ਨੇ ਦੇਖੋ, ਆਹ ਟ੍ਰੈਫਿਕ ਆ ਦੇਖੋ, ਆਹ ਸੜਕਾਂ ਦੇ ਉੱਪਰ ਹੀ ਗੱਡੀਆਂ ਲਾਈ ਜਾਂਦੇ ਨੇ। ਦੋਨੇ ਪਾਸੇ ਤੁਸੀਂ ਦੇਖ ਸਕਦੇ ਹੋ ਵੀ ਸੜਕਾਂ ਦੇ ਉੱਪਰ ਹੀ ਗੱਡੀਆਂ ਲੱਗੀਆਂ ਹੋਈਆਂ ਨੇ। ਆਹ ਜਿਹੜਾ ਪੁਰਾਣਾ ਬੱਸ ਸਟੈਂਡ ਆ ਗਿਆ ਪਾਤੜਾਂ ਦਾ, ਇਹ ਆਹ ਪੁਰਾਣਾ ਬੱਸ ਸਟੈਂਡ ਆ ਪਾਤੜਾਂ ਦਾ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ ਪਿੰਡ ਨੂੰ। ਟ੍ਰੈਫਿਕ ਦਾ ਬਹੁਤ ਬੁਰਾ ਹਾਲ ਆ ਦੋਨੇ ਪਾਸੇ ਨਾ, ਬਹੁਤ ਜ਼ਿਆਦਾ ਟ੍ਰੈਫਿਕ ਆ ਗਈ। ਆਹ ਦੇਖ ਲਓ, ਬਸ ਗੱਡੀਆਂ ਵਿਚਾਲੇ ਖੜਾਉਂਦੇ ਨੇ ਸੜਕਾਂ ਦੇ, ਦੇਖੀ ਜਾਂਦੇ ਨੇਗੇ, ਫਿਰ ਲੰਘਣ ਵਾਲਾ ਔਖਾ ਹੋਈ ਜਾਂਦਾ ਗਾ। ਇੱਕ ਆਹ ਵਿਚਾਲ ਦੀ ਡਿਵਾਈਡਰ ਜਿਹਾ ਐਡਾ ਸਾਰਾ ਬਣਾ ਰੱਖਿਆ ਕਿ ਨਾ ਕਿਧਰੇ ਪਾਸੇ ਬੰਦਾ ਕੁਛ ਕਰਨ ਜੋਗਾ, ਨਾ ਕੁਛ ਛੱਡਣ ਜੋਗਾ। ਬੁਰਾ ਹਾਲ ਹੈਗਾ। ਕਿਸੇ ਨੂੰ ਕੋਈ ਡਿਸਿਪਲਨ ਦਾ ਨਹੀਂ, ਕੁਛ ਦਾ ਨਹੀਂ ਗਾ, ਬਸ ਦੱਬੀ ਫਿਰੀ ਜਾਂਦੇ ਨੇਗੇ। ਇਹ ਦੜਬਾ ਆ ਗਿਆ ਜੀ, ਦੜਬਾ। ਇਹ ਵੀ ਛੋਟਾ ਜਿਹਾ ਸ਼ਹਿਰ ਹੈਗਾ ਤੇ ਵੈਸੇ ਵਧੀਆ ਸ਼ਹਿਰ ਆ ਦੜਬਾ, ਛੋਟਾ ਜਿਹਾ ਹੀ ਆ, ਜ਼ਿਆਦਾ ਨਹੀਂ ਵੱਡਾ ਹੈਗਾ।